ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ ਖਾਸ ਤੌਰ ਤੇ ਤਿੰਨ ਜਤ ਸਿੰਘ ਸਹਿਬਾਨ ਜਸੇਰ ਸਹਿਬਾਨ ਜਿਨ੍ਹਾਂ ਨੇ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ ਉਦੇਸ਼ ਸੁਣਾਇਆ ਗਿਆ ਸੀ ਜੇਕਰ ਉਹ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸਰਜੀਤੀ ਦੇ ਲਈ ਸੀਗਾ ਲੇਕਿਨ ਉਹ ਨਹੀਂ ਮੰਨਿਆ ਗਿਆ ਇੱਕ ਕਮੇਟੀ ਬਣੀ ਸੀਗੀ ਸ਼੍ਰੋਮਣੀ ਕਾਲ ਦਲ ਦੀ ਭਰਤੀ ਕਰਨ ਦੇ ਲਈ ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਸੇਰ ਸਹਿਬ ਨੇ ਦੁਬਾਰਾ ਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ ਲੇਕਿਨ ਬੜੀ ਦੁੱਖ ਦੀ ਗੱਲ ਹੈ ਕਿ ਉਹ ਤਿੰਨੇ ਜਸੇਰ ਸਹਿਬਾਨਾਂ ਨੂੰ ਬਦਲ ਦਿੱਤਾ ਗਿਆ ਜਿਸ ਦੇ ਨਾਲ ਦੁਨੀਆਂ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਵਧਾਨ ਬਣਾਏ ਜਾਣ ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਅਧਾਰਮਿਕ ਸੰਸਥਾਵਾਂ ਨੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਵਧਾਨ ਬਣਨਾ ਚਾਹੀਦਾ ਤਾਂ ਜੋ ਇੱਕ ਵਿਅਕਤੀ ਦੀ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਣ ਨੂੰ ਖਤਰਾ ਨਹੀਂ ਹੋਣਾ ਚਾਹੀਦਾ ਸੋ ਇਹ ਇਸ ਗੱਲ ਦੀ ਜੋ ਵੀ ਜਥੇ ਲਾਏ ਗਏ ਨੇ ਇਹਨਾਂ ਦੀ ਅਸੀਂ ਵੀ ਮੈਂ ਇੱਕ ਸ਼ਰੋਮਣੀ ਅਕਾਲੀ ਦਲ ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਧੰਨਵਾਦ ਜੀ ਜੋ ਤੁਸੀਂ ਮੈਨੂੰ ਜ਼ੀਰੋ ਅਵਰ ਚ ਬੋਲਣ ਦਾ ਮੌਕਾ ਦਿੱਤਾ ਧੰਨਵਾਦ ਸਪੀਕਰ ਸਾਹਿਬ ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ ਦੁਨੀਆ ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ ਪਰ ਇਸ ਇੱਕ ਇਦਾਂ ਦਾ ਮੁੱਦਾ ਜਿਸਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ ਜੀ ਅਸੀਂ ਸਪੀਕਰ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਬਸਾਏ ਅਸ਼੍ਰੀ ਕਾਲ ਤੱਕ ਸਾਬ ਦੇ ਉੱਤੇ ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ ਮਾਨਯੋਗ ਸਪੀਕਰ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਹਿਬਾਨਾਂ ਨੂੰ ਰਾਤੋ ਰਾਤ ਹਟਾ ਦਿੱਤਾ ਜਾਂਦਾ ਹੈ ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ ਅਖਬਾਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ਸਾਰੀ ਗੱਲਾਂ ਕਿ ਰਾਜਨੀਤਿਕ ਦਬਾਅ ਆਏ ਮੈਂ ਚਾਹੂੰਗਾ ਸਰ ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇਧਰਲੇ ਸਾਥੀ ਵੀ ਇਧਰੋਂ ਵੀ ਸਾਡੇ ਡਾਕਟਰ ਨੇਜਰ ਸਾਹਿਬ ਬੈਠੇ ਆ ਗਿਆਸਪੁਰਾ ਸਾਹਿਬ ਹੈ ਖੁੱਡੀਆਂ ਸਾਹਿਬ ਹੈ ਇਯਾਲੀ ਸਾਹਿਬ ਬੈਠੇ ਆ ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਇਹ ਹਾਊਸ ਦਾ ਨਹੀਂ ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਥੇਦਾਰਾਂ ਦੀ ਜਿਸ ਤਰੀਕੇ ਨਾਲ ਹੀ ਹੋਇਆ ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ ਕਿ ਟੁਕੜ 41 ਸਾਹਿਬ ਦਾ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ ਪਰ ਜੋ ਹਾਲ ਕਰਤਾ ਕਾਲੀ ਦਲ ਦਾ ਜੋ ਹਾਲ ਕਰਤਾ ਐਸਡੀਪੀਸੀ ਦਾ ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ ਕਿਉਂਕਿ ਸਿਰਫ ਉਹਨੇ ਇੱਕ ਫੈਸਲੇ ਲਏ ਤੇ ਇਸ ਹਾਊਸ ਦੇ ਵਿੱਚ ਸਾਰੇ ਪੂਰੀ ਦੁਨੀਆ ਇਸ ਦੇ ਉੱਤੇ ਵੀ ਜ਼ਰੂਰ ਹੋਣਾ ਜੇ ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ ਥੈਂਕ ਯੂ ਯਾਰੀ ਸਾਹਿਬ ਧੰਵਾਦ ਜੀ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਜ਼ੀਰੋ ਆਵਰ ਚ ਬੋਲਣ ਦਾ ਮੌਕਾ ਦਿੱਤਾ ਜੋ ਮੰਤਰੀ ਜੀ ਨੇ ਮਸਲਾ ਚੁੱਕਿਆ ਉਹਤੇ ਮੈਂ 1 ਮਿੰਟ ਲਵਾਂਗਾ ਜ਼ਰੂਰ ਤੇ ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਪੰਜਾਬ ਦੇ ਵਿੱਚੋਂ ਹਜ਼ਾਰਾਂ ਕੰਮਾਈਆਂ ਨੇ ਜਿਹੜੀਆਂ ਅ ਦੂਜੀਆਂ ਸਟੇਟਾਂ ਦੇ ਵਿੱਚ ਕਣਕ ਝੋਨਾ ਮੱਕੀ ਸੋਇਆਬੀਨ ਅਤੇ ਹੋਰ ਜਿਹੜੀਆਂ ਫਸਲਾਂ ਦੀ ਕਟਾਈ ਲਈ ਜਾਂਦੀਆਂ ਨੇ ਜਿਹੜਾ ਟਾਲ ਲੱਗਦਾ ਵਾ ਵੈਸੇ ਤਾਂ ਕੇਂਦਰ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਮੁਤਾਬਕ ਇਹਨੂੰ ਐਗਜ਼ਮਪਟ ਕੀਤਾ ਗਿਆ ਵੀ ਕੰਬਾਈਨ ਦੇ ਉੱਪਰ ਕੋਈ ਵੀ ਟਾਲ ਨਹੀਂ ਲੱਗਦਾ ਜਿਸ ਤਰ੍ਹਾਂ ਟਰੈਕਟਰ ਤੇ ਨਹੀਂ ਲੱਗਦਾ ਕਮਾਈਨ ਤੇ ਨਹੀਂ ਲੱਗਦਾ ਲੇਕਿਨ ਜਿਹੜੀਆਂ ਭਾਰਤ ਮਾਲਾ ਰੋਡਸ ਨੇ ਉਹਨਾਂ ਤੇ ਟ੍ਰੈਵਲ ਕਰਨਾ ਪੈਂਦਾ ਕੰਬਾਈਨਾਂ ਨੂੰ ਦੂਜੀ ਸਟੇਟ ਜਾਣ ਲਈ ਉਹ ਇੱਕ ਬਹੁਤ ਵੱਡਾ ਪੰਬੜ ਪੂਸਾ ਬੜੀ ਦਿੱਕਤ ਆ ਰਹੀ ਆ ਸਾਰੇ ਕੰਬਾਈਨਾਂ ਵਾਲਿਆਂ ਨੂੰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੇਂਦਰ ਸਰਕਾਰ ਦਾ ਮਸਲਾ ਟੇਕਓਵਰ ਕੀਤਾ ਜਾਵੇ ਟੇਕ ਅਪ ਕਰਕੇ ਕਿ ਉਹ ਇੱਕ ਫਿਕਸ ਕਰ ਦੇਣ ਰੇਟ ਵੀ ਤੁਹ ਤੋਂ ਕਾਰ ਦੇ ਪੈਸੇ ਲੈਣੇ ਆ ਤੁਹ ਤੋਂ 6 ਟਾਇਰਾਂ ਦੇ ਟਰੱਕ ਦੇ ਲੈਣੇ ਨੇ ਆਰਥ ਮੂਵਰ ਮਸ਼ੀਨ ਦੇ ਲੈਣੇ ਨੇ ਕਿਤੇ ਉਹਨਾਂ ਤੋਂ 200 ਰੁਪਏ ਲਿਆ ਜਾ ਰਿਹਾ ਕਿਤੇ 500 ਲਿਆ ਜਾ ਰਿਹਾ ਕਿਤੇ 1200 ਰੁਪਏ ਲਿਆ ਜਾ ਰਿਹਾ ਬਹੁਤ ਵੱਡੀ ਹਰ ਟੋਲ ਜਿੱਥੇ ਵੀ ਲੱਗਿਆ ਹੋਇਆ ਹਰ ਟੋਲ ਪਲਾਜ਼ੇ ਤੇ ਉਹਨਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਆ ਕੰਬਾਈਨਾਂ ਵਾਲਿਆਂ ਨੂੰ ਸੋ ਇਸ ਲਈ ਇਹ ਸਾਰੇ ਪੰਜਾਬ ਦੇ ਕੰਬਾਈਨਾਂ ਵਾਲਿਆਂ ਦਾ ਮਸਲਾ ਉਹਨਾਂ ਦੇ ਭਲੇ ਦੇ ਲਈ ਸਰਕਾਰ ਜ਼ਰੂਰ ਕੇਂਦਰ ਸਰਕਾਰ ਦੇ ਨਾਲ ਇਹ ਮਸਲਾ ਟੇਕ ਅਪ ਕਰਕੇ ਦਾ ਹੱਲ ਕੀਤਾ ਜਾਵੇ ਇੱਕ ਪੱਕੀ ਫੀਸ ਲੱਗ ਜਵੇ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਦੂਸਰਾ ਮਸਲਾ ਜਿਹੜਾ ਜੋ ਮਾਜੋਗ ਮੰਤਰੀ ਨੇ ਗੱਲ ਕੀਤੀ ਹੈ ਸ਼੍ਰੀ ਕਾਲਤਖ ਸਾਹਿਬ ਜੀ ਦੀ